ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਮੈਂ ਮੰਗਵਾਈ ਹੈ ਜੀ GEEKAY company Ludhiana ਤੋਂ ਸਾਈਕਲ ਕਨਵਰਟਰ ਕਿੱਟ, ਨੋਰਮਲ ਦੇਸੀ ਸਾਈਕਲ ਨੂੰ ਇਲੈਕਟ੍ਰਿਕ ਸਾਈਕਲ ਬਣਾਉਣ ਵਾਲੀ ਕਿੱਟ। ਅਤੇ ਇਹ ਛੱਤੀ ਵੋਲਟ ਢਾਈ ਸੌ ਵਾਟ ਦੀ ਆਪਣੀ ਮੋਟਰ ਮਿਲ ਜਾਂਦੀ ਹੈ। ਇਹ 'ਚ hub motor ਹੈ ਜੀ ਅਤੇ ਇੱਕ ਬੈਟਰੀ ਹੈ ਜੀ ਛੱਤੀ ਵੋਲਟ ਸੱਤ ਪੁਆਇੰਟ ਅੱਠ ਏ ਐਚ ਦੀ, ਲੀਥੀਅਮ ਚਾਰਜ ਮਿਲ ਜਾਂਦਾ ਜੀ, ਕੰਟਰੋਲਰ ਮਿਲ ਜਾਂਦਾ ਅਤੇ ਥਰੋਟਲ, ਬ੍ਰੇਕ ਸਿਸਟਮ ਅਤੇ ਆਪਣਾ ਲਾਈਟ ਅਤੇ ਹੋਰਨ ਇਹਦੇ ਨਾਲ ਆਪਾਂ ਨੂੰ ਮਿਲ ਜਾਂਦਾ। ਅਤੇ ਆਪਣੀਆਂ ਸਾਈਕਲ ਵਾਸਤੇ ਜੋ ਤਾਰਾਂ ਹੁੰਦੀਆਂ ਨੇ, ਉਹ ਤਾਰਾਂ ਆਪਾਂ ਨੂੰ ਛੱਤੀ ਹੋਲ ਵਾਲੀ ਆਪਣੀ ਮੋਟਰ ਹੈ ਇਹ। ਇਹ ਆਪਣਾ ਰੇਂਜਰ ਸਾਈਕਲ 'ਚ ਤਾਂ ਬੜੀ ਆਸਾਨੀ ਨਾਲ ਫਿੱਟ ਹੋ ਜਾਂਦੀ ਹੈ। ਜੇ ਤੁਸੀਂ ਨੋਰਮਲ ਜੋ ਦੇਸੀ ਸਾਈਕਲ ਹੁੰਦਾ ਬਾਈ ਇੰਚੀ, ਚੌਵੀ ਇੰਚੀ, ਜੇ ਉਹਦੇ ਵਿੱਚ ਵੀ ਫਿੱਟ ਕਰਨਾ ਤਾਂ ਆਪਾਂ ਨੂੰ ਇਹ ਮੋਟਰ ਦੇ ਨਾਲ GEEKAY company ਤੋਂ ਹੀ ਆਪਾਂ ਨੂੰ ਰਿਮ ਵੀ ਮੰਗਵਾਉਣਾ ਪਊਗਾ, ਜੋ ਕਿ ਛੱਤੀ ਛੱਤੀ ਤਾਰਾਂ ਵਾਲਾ ਆਪਾਂ ਨੂੰ ਜੋ ਰਿਮ ਹੈ ਉਹ ਬਾਜ਼ਾਰ 'ਚ ਨਹੀਂ ਮਿਲਦਾ ਜਲਦੀ। ਤਾਂ ਤੁਸੀਂ ਕੰਪਨੀ ਤੋਂ ਸਪੈਸ਼ਲ ਰਿਮ ਵੀ ਮੰਗਵਾ ਸਕਦੇ ਹੋ ਅਤੇ ਆਪਣੇ ਨੋਰਮਲ ਜੋ ਦੇਸੀ ਸਾਈਕਲ ਆਪਣਾ ਪੁਰਾਣਾ ਹੁੰਦਾ, ਉਹਨੂੰ ਆਪਾਂ ਬਿਜਲੀ ਵਾਲਾ ਸਾਈਕਲ ਬਣਾ ਸਕਦੇ ਹਾਂ। ਅਤੇ ਵੀਡੀਓ ਦੇ ਉੱਪਰ GEEKAY company ਦਾ ਨੰਬਰ ਦਿੱਤਾ ਗਿਆ ਹੈ, ਇਸ ਨੰਬਰ 'ਤੇ ਤੁਸੀਂ ਔਡਰ ਕਰ ਸਕਦੇ ਹੈ। ਧੰਨਵਾਦ ਜੀ।